ਮੈਂ ਸਰਦਾਰ ਮੋਹਨ ਸਿੰਘ ਖਾਬੜਾ, ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਬਲਾਕ ਰੋਪੜ। ਅੱਜ ਅਸੀਂ ਪਿੰਡ ਖਾਬੜਾ ਦੇ ਖੇਤਾਂ ਦੇ ਵਿੱਚ ਖੜੇ ਹਾਂ ਔਰ ਅੱਜ ਬੜਾ ਦੁੱਖ ਹੋ ਰਿਹਾ ਹੈ ਕਿ ਇੱਕ ਕਿਸਾਨ ਪਿੰਡ ਖਾਬੜਾ ਦਾ ਆਪਣਾ ਜਿਹੜਾ ਜੀਰੀ ਦਾ ਖੇਤ ਵਾਹ ਰਿਹਾ ਹੈ। ਇਹ ਜਿਹੜੀਆਂ ਸਰਕਾਰ ਦੀਆਂ ਮਾੜੀਆਂ ਨੀਤੀਆਂ ਦੇ ਕਾਰਨ ਅੱਜ ਜਿਹੜਾ ਜ਼ਿਮੀਂਦਾਰ ਹੈ, ਉਸ ਦਾ ਬਹੁਤ ਭਾਰੀ ਜਿਹੜਾ ਨੁਕਸਾਨ ਹੋ ਰਿਹਾ ਹੈ। ਸਰਕਾਰ ਦੀ ਗਲਤੀ ਇਹ ਹੈ ਕਿ ਦੋ ਹਜ਼ਾਰ ਬਾਈ ਦੇ ਵਿੱਚ ਜਿਹੜੀ ਬਿਮਾਰੀ ਧ- ਧਾਨਾਂ ਦੇ ਜਿਹੜੀ ਆਈ ਸੀ ਧਾਨਾਂ ਦੇ ਖੇਤਾਂ ਦੇ ਵਿੱਚ, ਔਰ ਉਹ ਅੱਜ ਚਾਰ ਸਾਲ ਦੇ ਬਾਅਦ ਦੁਬਾਰੇ ਫਿਰ ਟੋਟਲ ਜਿਹੜੀ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਹੈ ਇਹ ਫੈਲ ਰਹੀ ਹੈ। ਪਰ ਸਰਕਾਰਾਂ ਦੀਆਂ ਜਿਹੜੀਆਂ ਗਲਤ ਨੀਤੀਆਂ ਦੇ ਕਾਰਨ ਚਾਰ ਪੰਜ ਸਾਲ ਦੇ ਵਿੱਚ ਅੱਜ ਤੱਕ ਇਸ ਦੀ ਰੋਕਥਾਮ ਵਾਸਤੇ ਕੋਈ ਵੀ ਜਿਹੜੀ ਦਵਾਈ ਨਹੀਂ ਬਣੀ ਹੈਗੀ। ਔਰ ਅੱਜ ਖਾਸ ਤੌਰ ਤੇ ਜਿਹੜਾ ਇਹ ਕਿਸਾਨ ਅੱਜ ਇਸ ਆਪਣੇ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਨੂੰ ਜਿਹੜਾ ਵਾਹ ਰਿਹਾ ਹੈ, ਔਰ ਉਹ ਜਿਹੜਾ ਸਰਕਾਰੀ ਜਿਹੜੇ ਖਰੀਦ ਕੇਂਦਰ ਨੇ, ਰੋਪੜ ਤੋਂ ਕ੍ਰਿਸ਼ੀ ਵਿਗਿਆਨ ਕੇਂਦਰ ਤੋਂ ਜਿਹੜਾ ਇਹ ਬੀਜ ਇੱਕ ਸੌ ਇਕੱਤੀ ਔਰ ਇੱਕ ਸੌ ਅਠਾਈ, ਇੱਕ ਸੌ ਬੱਤੀ ਇਹ ਖਰੀਦ ਕੇ ਲਾਇਆ ਸੀ, ਔਰ ਉਸ ਦੇ ਉੱਤੇ ਸਭ ਤੋਂ ਜ਼ਿਆਦਾ ਬਿਮਾਰੀ ਇੱਕ ਸੌ ਇਕੱਤੀ, ਇੱਕ ਸੌ ਅਠਾਈ, ਇੱਕ ਸੌ ਉਨੱਤੀ ਤੇ ਜਿਹੜੀ ਪੈ ਰਹੀ ਹੈ। ਹੈ ਛੱਬੀ ਤੇ ਵੀ, ਪਰ ਛੱਬੀ ਤੇ ਬਹੁਤ ਘੱਟ ਲੱਗ ਰਹੀ ਹੈ। ਦੋ ਹਜ਼ਾਰ ਬਾਈ ਦੇ ਵਿੱਚ ਵੀ ਜਿਨ੍ਹਾਂ ਕਿਸਾਨਾਂ ਨੇ ਇੱਕ ਸੌ ਇਕੱਤੀ ਔਰ ਇੱਕ ਸੌ ਬੱਤੀ ਇਸ ਕੇਂਦਰ ਤੋਂ, ਜਿਹੜਾ ਸਰਕਾਰੀ ਮਨਜ਼ੂਰਸ਼ੁਦਾ ਜਿਹੜੇ ਕੇਂਦਰ ਨੇ, ਉਹਨਾਂ ਤੋਂ ਬੀਜ ਖਰੀਦਿਆ ਸੀ, ਔਰ ਉਸ ਨੂੰ ਜਿਹੜੀ ਸਭ ਤੋਂ ਜ਼ਿਆਦਾ ਬਿਮਾਰੀ ਹੈ ਉਹਨਾਂ ਜਿਹੜੀਆਂ ਉਸ ਜਿਹੜੀਆਂ ਵੈਰਾਈਟੀਆਂ ਨੇ ਉਹਨਾਂ ਨੂੰ ਲੱਗੀ ਹੈ। ਔਰ ਇੱਕ ਪਾਸੇ ਕਿਸਾਨ ਨੂੰ ਸਰਕਾਰ ਕਹਿ ਰਹੀ ਹੈ ਕਿ ਖੁਦਕਸ਼ੀਆਂ ਕਰ ਰਹੇ ਨੇ, ਔਰ ਖੁਦਕਸ਼ੀਆਂ ਕਿਉਂ ਕਰ ਰਹੇ ਨੇ? ਕਿਉਂਕਿ ਸਰਕਾਰ ਦੀਆਂ ਗਲਤ ਨੀਤੀਆਂ ਕਾਰਨ ਅੱਜ ਜਿਹੜਾ ਇਹ ਕਿਸਾਨ ਵਾਹ ਰਿਹਾ ਹੈ, ਤਕਰੀਬਨ ਪੰਜਾਹ ਸੱਠ ਹਜ਼ਾਰ ਦੇ ਲਗਭਗ ਇਸ ਦੇ ਉੱਤੇ ਖਰਚਾ ਜਿਹੜਾ ਆਉਣਾ ਹੈ, ਔਰ ਦੁਬਾਰੇ ਪਨੀਰੀ ਜਿਹੜੀ ਮੁੱਲ ਲੈ ਕੇ ਔਰ ਦੁਬਾਰੇ ਝੋਨਾ ਇਸ ਦੇ ਵਿੱਚ ਲਾਉਣਾ ਹੈ। ਔਰ ਇਸ ਕਰਕੇ ਜਿਹੜਾ ਕਿਸਾਨੀ ਜਿਹੜਾ ਧੰਦਾ ਹੈ, ਉਹ ਘਾਟੇ ਵੱਲ ਜਾ ਰਿਹਾ ਹੈ। ਔਰ ਕਿਸਾਨਾਂ ਨੂੰ ਦੀ ਜਿਹੜੀ ਬਾਂਹ ਹੈ, ਉਹ ਸਰਕਾਰ ਨੂੰ ਫੜਨੀ ਚਾਹੀਦੀ ਹੈ। ਘੱਟੋ ਘੱਟ ਜਿਹੜਾ ਇਸ ਖੇ- ਇਹਨਾਂ ਖੇਤਾਂ ਦੇ ਉੱਤੇ ਪੰਜਾਬ ਦੇ ਕਿਸਾਨ ਦਾ ਜਿਹੜਾ ਖਰਚਾ ਹੋ ਰਿਹਾ ਹੈ, ਉਹਨਾਂ ਨੂੰ ਜਿਹੜਾ ਮੁਆਵਜ਼ਾ ਦੇਣਾ ਬਣਦਾ ਹੈ ਸਰਕਾਰ ਦਾ, ਕਿਉਂਕਿ ਪਹਿਲਾਂ ਹੀ ਆਰਥਿਕ ਸੰਕਟ ਦੇ ਵਿੱਚ ਜਿਹੜੀ ਕਿਸਾਨੀ ਹੈ ਉਹ ਗਈ ਘਿਰੀ ਹੋਈ ਹੈ। ਇਸ ਕਰਕੇ ਜਿਹੜਾ ਸਰਕਾਰ ਨੂੰ ਜਿਹੜੀ ਕਿਸਾਨ ਦੀ ਔਰ ਕਿਸਾਨੀ ਦੀ ਜਿਹੜੀ ਬਾਂਹ ਫੜਨੀ ਚਾਹੀਦੀ ਹੈ। ਔਰ ਮੈਂ ਯੂਨੀਵਰਸਿਟੀ ਦੇ ਜਿਹੜੇ ਅਧਿਕਾਰੀਆਂ ਨੂੰ ਵੀ ਬੇਨਤੀ ਕਰਦਾ ਕਿ ਪਿਛਲੇ ਪੰਜ ਸਾਲ ਦੇ ਵਿੱਚ ਜਿਹੜੇ ਅਧਿਕਾਰੀ ਆ ਉਹ ਸੁੱਤੇ ਪਏ ਆ, ਔਰ ਹੁਣ ਉਹਨਾਂ ਨੂੰ ਜਾਗਣਾ ਚਾਹੀਦਾ ਹੈ, ਔਰ ਜਾਗ ਕੇ ਤਾਂ ਕਿ ਜਿਹੜੇ ਹੋਰ ਕਿਸਾਨਾਂ ਦਾ ਅੱਗੇ ਇਹ ਬਿਮਾਰੀ ਲਗਾਤਾਰ ਦਿਨ ਪਰ ਦਿਨ ਵੱਧ ਰਹੀ ਹੈ, ਇਸ ਦੀ ਰੋਕਥਾਮ ਵਾਸਤੇ ਸਰਕਾਰ ਔਰ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਜਿਹੜੇ ਅਧਿਕਾਰੀਆਂ ਨੂੰ ਕੋਈ ਨਾ ਕੋਈ ਇਸ ਦਾ ਹੱਲ ਕੱਢਣਾ ਚਾਹੀਦਾ ਹੈ, ਨਹੀਂ ਦੋ ਹਜ਼ਾਰ ਬਾਈ ਦੀ ਤਰ੍ਹਾਂ ਬਹੁਤ ਬੁਰੀ ਤਰ੍ਹਾਂ ਜਿਹੜਾ ਕਿਸਾਨ ਹੈ ਉਸ ਦਾ ਜਿਹੜਾ ਨੁਕਸਾਨ ਹੋਣਾ ਹੈ ਔਰ ਬਹੁਤ ਇਸ ਨੁਕਸਾਨ ਦੀ ਬਦੌਲਤ ਜਿਹੜਾ ਉਸ ਦਾ ਜਿਹੜਾ ਪੂਰਾ ਜਿਹੜਾ ਖੇਤੀਬਾੜੀ ਤੇ ਜਿਹੜਾ ਆਪਣਾ ਜਿਹੜਾ ਜੀਵਨ ਨਿਰਭਰ ਕਰਦਾ ਹੈ ਔਰ ਬੱਚਿਆਂ ਦੀ ਪੜ੍ਹਾਈ ਲਿਖਾਈ ਜਾਂ ਹੋਰ ਖਰਚੇ ਜਿਹੜੇ ਕਿਸਾਨ ਨੇ ਕਰਨੇ ਆ, ਔਰ ਉਸ ਦੇ ਨਾਲ ਕਿਸਾਨ ਦਾ ਜਿਹੜਾ ਲੱਕ ਟੁੱਟਿਆ ਟੁੱਟੇਗਾ। ਇਸ ਕਰਕੇ ਸਰਕਾਰਾਂ ਨੂੰ ਜਿਹੜਾ ਇਸ ਵੱਲ ਖਾਸ ਧਿਆਨ ਦੇਣ ਦੀ ਬਹੁਤ ਬਹੁਤ ਜ਼ਰੂਰਤ ਹੈ।
ਮੈਂ ਬਲਦੇਵ ਸਿੰਘ, ਪਿੰਡ ਕੁੰਬੜਾ, ਜ਼ਿਲ੍ਹਾ ਰੋਪੜ। ਆਪਣਾ ਮਧਰੇਪਣ ਦੀ ਬਿਮਾਰੀ ਕਾਰਨ ਜਿਹੜਾ ਬੀਜ ਲਿਆ ਤਾਂ ਕੇ ਵੀ ਕੇ ਵਾਲੇ ਤੋਂ ਜੀ, ਕਿਸੇ ਵਿਗਿਆਨ ਕੇਂਦਰ ਰੋਪੜ ਤੋਂ ਜੀ, ਇੱਕ ਸੌ ਬੱਤੀ ਔਰ ਇੱਕ ਸੌ ਅਠਾਈ ਦੇ ਵਿੱਚ ਮਧਰੇਪਣ ਦੀ ਬਿਮਾਰੀ ਆ ਗਈ। ਇਸ ਕਰਕੇ ਅਸੀਂ ਹੁਣ ਜੀਰੀ ਵਾਹ ਰਹੇ ਹਾਂ। ਸਰਕਾਰ ਨੂੰ ਬੇਨਤੀ ਹੈ ਕਿ ਸਾਡੀ ਮਾਲੀ ਮਦਦ ਕੀਤੀ ਜਾਵੇ, ਸਾਡਾ ਦੋਨਾਂ ਆਪਣੀ ਮਾਲੀ ਮਦਦ ਕੀਤੀ ਜਾਵੇ।